ਹੈਲੋ ਜੀ, ਗੁੱਡ ਮਾਰਨਿੰਗ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Punjabi tadka blog ਦੇ ਉੱਤੇ। ਤੇ ਕਰਦੇ ਹਾਂ ਜੀ ਆਪਾਂ ਅੱਜ ਦਾ ਨਵਾਂ ਬਲੌਗ ਸ਼ੁਰੂ। ਤੇ ਉਮੀਦ ਹੈ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਤੁਹਾਨੂੰ ਸਾਡਾ ਰਾਤ ਦਾ ਬਲੌਗ ਪਸੰਦ ਆਇਆ ਹੋਊਗਾ। ਤੇ ਆਪਾਂ ਅੱਜ ਦਾ ਕਰਦੇ ਹਾਂ ਜੀ ਨਵਾਂ ਬਲੌਗ ਸ਼ੁਰੂ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦਿਖਾਵਾਂਗੇ ਜੀ ਰਾਤ ਅਸੀਂ ਬਣਾਏ ਤੇ ਗੁਲਗੁਲੇ ਤੇ ਪਕੌੜੇ। ਆਪਾਂ ਸਭ ਤੋਂ ਪਹਿਲਾਂ ਉਹ ਰੈਸਪੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਤੇ ਮੈਂ ਉਹ ਵੀਡੀਓ ਬਣਾ ਕੇ ਰੱਖ ਲਈ ਤੀ। ਤੇ ਉਸ ਤੋਂ ਬਾਅਦ ਆਪਾਂ ਦਿਨ ਦੇ ਵਿੱਚ ਜੋ ਜੋ ਵੀ ਮਿਲ ਕਰਾਂਗੇ, ਜਿੱਥੇ ਜਾਵਾਂਗੇ, ਤੁਹਾਨੂੰ ਦਿਖਾਵਾਂਗੇ ਜ਼ਰੂਰ ਜੋ ਵੀ ਕੰਮ ਹੋਣਗੇ ਆਪਣੇ। ਤੇ ਸਭ ਤੋਂ ਪਹਿਲਾਂ ਰਾਤ ਵਾਲੀ ਇਸ ਰੈਸਪੀ ਦੇਖੋ ਜੀ, ਕਿੰਨੀ ਕਾਲੀ ਘਾਟ ਹੈਗੀ, ਬੱਦਲ ਬਹੁਤ ਹੋਇਆ ਪਿਆ ਹੈਗਾ ਤੇ ਹਵਾ ਚੱਲਦੀ ਹੈ ਠੰਡੀ ਠੰਡੀ, ਵਧੀਆ ਮੌਸਮ ਬਣਿਆ ਹੋਇਆ। ਤੇ ਅਸੀਂ ਸਲਾਹ ਕਰ ਲਈ ਹੁਣ ਪਕੌੜਿਆਂ ਦੀ, ਅਸੀਂ ਬਣਾਵਾਂਗੇ ਗੁਲਗੁਲੇ ਤੇ ਪਕੌੜੇ। ਤੇ ਆਲੂ ਅਸੀਂ ਕੱਟ ਲਏ ਤੇ ਹੁਣ ਲੱਗਦੇ ਹਾਂ ਅਸੀਂ ਪਕੌੜੇ ਬਣਾਉਣ। ਲਓ ਜੀ, ਅੱਗ ਆਪਾਂ ਨੇ ਬਾਲ ਲਈ, ਦੇਖੋ ਕਿੰਨੀ ਚੱਲਦੀ ਅੱਗ। ਤੇ ਹੁਣ ਧਰਦੇ ਹਾਂ ਤੇਲ ਇਹਦੇ ਤੇ। ਲਓ ਜੀ, ਤੇਲ ਆਪਾਂ ਨੇ ਧਰ ਲਿਆ ਤੇ ਗਰਮ ਹੋ ਗਿਆ ਤੇਲ। ਤੇ ਹੁਣ ਪਕਾਵਾਂਗੇ ਪਹਿਲਾਂ ਗੁਲਗੁਲੇ। ਦੇਖੋ ਜੀ, ਗੁਲਗੁਲੇ ਆਪਾਂ ਪਾ ਤੇ। ਤੇ ਦੇਖੋ।
ਜਦੋਂ ਵਿਚਾਲੇ ਜੇ ਵਧੀਆ ਪੱਕ ਜਾਂਦੇ ਆ।
ਇੱਕ ਪੂਰ ਸਾਡਾ ਬਣ ਗਿਆ, ਅਸੀਂ ਬਣਾਏ ਨੇਗੇ ਛੋਟੇ ਗੋਲ ਤੇ ਹੁਣ ਅਸੀਂ ਬਣਾਵਾਂਗੇ ਵੱਡੇ ਵੱਡੇ, ਜਿਹੜੇ ਵੱਡੇ ਵੱਡੇ ਹੁੰਦੇ ਨੇ ਚੌਰਸ। ਦੇਖੋ। ਇੱਕ ਅਸੀਂ ਇੱਧਰ ਪਾ ਤਾ। ਬਾਅਦ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਜਦੋਂ ਬਣ ਗਏ। ਲਓ ਜੀ, ਸਾਡੇ ਵੱਡੇ ਗੁਲਗੁਲੇ ਹੀ ਬਣ ਕੇ ਹੋ ਗਏ ਤਿਆਰ। ਦੇਖੋ ਕਿੰਨੇ ਵਧੀਆ ਲੱਗਦੇ ਨੇ।
ਆਪ ਹੀ ਕਹਿੰਦਾ ਕਿੰਨੇ ਵਧੀਆ ਲੱਗਦੇ ਨੇ।
ਤੇ ਇੱਧਰ ਅਸੀਂ ਦੂਸਰਾ ਪੂਰ ਪਾ ਤਾ। ਤੇ ਹੁਣ ਇਸ ਤੋਂ ਬਾਅਦ ਬਣਾਵਾਂਗੇ ਪਤੌੜ। ਅਸੀਂ ਅੱਧੇ ਗੁਲਗੁਲੇ ਬਣਾਏ ਨੇ ਵੱਡੇ ਵੱਡੇ ਤੇ ਅੱਧੇ ਬਣਾਏ ਨੇ ਛੋਟੇ ਗੋਲ ਗੁਲਗੁਲੇ। ਤੇ ਗੁਲਗੁਲੇ ਸਾਡੇ ਪੱਕ ਗਏ। ਹੁਣ ਇਸ ਤੋਂ ਬਾਅਦ ਅਸੀਂ ਬਣਾਵਾਂਗੇ ਪਕੌੜੇ। ਲਓ ਜੀ, ਅਸੀਂ ਕਰ ਲਈ ਪਕੌੜਿਆਂ ਦੀ ਤਿਆਰੀ ਤੇ ਹੁਣ ਅਸੀਂ ਬਣਾਉਂਦੇ ਹਾਂ ਪਕੌੜੇ। ਲਓ ਜੀ, ਪਕੌੜੇ ਅਸੀਂ ਪਾ ਤੇ। ਦੇਖੋ ਜੀ, ਜਿਹੜੇ ਜੁੜੇ ਹੋਏ ਨੇ ਆਪਾਂ ਇੱਦਾਂ ਤੋੜ ਦਾਂਗੇ।
ਤੈਂ ਬਾਹਲੇ ਮੋਟੇ ਪਾਏ ਨੇ, ਹਨਾ?
ਥੋੜ੍ਹੇ ਜਿਹੇ ਮੋਟੇ ਪਾਏ ਨੇ। ਦੇਖੋ ਜੀ। ਲਓ ਜੀ, ਆਪਣਾ ਪਹਿਲਾ ਪੂਰ ਰੜ੍ਹ ਗਿਆ।
ਕਰਦਾ।
ਦੇਖੋ ਜੀ, ਕਿੰਨੇ ਵਧੀਆ ਬਣੇ ਨੇ। ਲਓ ਜੀ, ਆਪਾਂ ਦੂਜਾ ਪੂਰ ਵੀ ਪਾਤਾ ਤੇ ਹੁਣ ਇਸ ਤੋਂ ਬਾਅਦ ਆਪਾਂ ਸਾਰੇ ਪਕੌੜੇ ਪਕਾ ਕੇ ਫਿਰ ਮਿਲਦੇ ਹਾਂ ਤੁਹਾਨੂੰ। ਖਾਵਾਂਗੇ ਇਹਨਾਂ ਨੂੰ ਚਟਨੀ ਦੇ ਨਾਲ, ਅਸੀਂ ਘਰੇ ਇਮਲੀ ਦੀ ਚਟਨੀ ਬਣਾਈ ਹੋਈ ਹੈ। ਲਓ ਜੀ, ਆਹ ਅਸੀਂ ਹੁਣ ਲੱਗੇ ਹਾਂ ਖਾਣ ਸੌਸ ਨਾਲ। ਗੁਲਗੁਲਾ ਮੈਂ ਪਹਿਲਾਂ ਇੱਕ ਖਾ ਲਿਆ ਤੇ ਹੁਣ ਥੋੜ੍ਹੇ ਜਿਹੇ ਬਸ ਪਕੌੜੇ ਲੈਤੇ ਨੇ। ਠੀਕ ਠਾਕ ਬਈ, ਵਧੀਆ। ਬਸ ਚਾਹ ਪੀ ਕੇ। ਨਾ ਨਾ, ਬਸ ਪੀ ਕੇ ਆਏ ਤੇ। ਲਓ ਜੀ, ਪਹਿਲਾਂ ਅਸੀਂ ਦੂਸਰੀ ਸਾਈਡ ਕੰਮ ਗਏ ਤੇ ਥੋੜ੍ਹਾ ਜਿਹਾ, ਤੇ ਹੁਣ ਉੱਥੋਂ ਅਸੀਂ ਆਏ ਆਂਗੇ ਦੂਸਰੀ ਸਾਈਡ। ਇੱਧਰ ਵੀ ਥੋੜ੍ਹਾ ਜਿਹਾ ਕੰਮ ਤੀ ਜ਼ਰੂਰੀ, ਹੈਗੇ ਪਿੰਡ ਦੇ ਵਿੱਚ ਹੀ ਆ। ਤੇ ਅੱਜ ਅਸੀਂ ਪਹਿਲੀ ਵਾਰ ਆਹ ਗਲੀਆਂ ਤੁਹਾਨੂੰ ਦਿਖਾ ਰਹੇ ਹਾਂ ਪਿੰਡ ਦੀਆਂ, ਆਪਣੇ ਘਨਾਰੀ ਕਲਾਂ ਦੀਆਂ। ਤੇ ਇੱਧਰ ਕੱਪੜੇ ਸਿਉਣੇ ਦਿੱਤੇ ਹੋਏ ਨੇ, ਇੱਧਰ ਆ ਘਰੇ ਕੱਪੜੇ ਸਿਉਂਦੀ ਆ ਭੈਣ, ਉੱਧਰ ਕੱਪੜੇ ਸਿਉਣੇ ਦਿੱਤੇ ਨੇ, ਉਹ ਲੈਣ ਆਏ ਤੇ। ਲਓ ਜੀ, ਆਪਾਂ ਗਏ ਤੇ ਥੋੜ੍ਹਾ ਟਾਈਮ ਪਿੰਡ ਦੇ ਵਿੱਚ ਕੰਮ, ਤੇ ਉੱਧਰ ਆਪਾਂ ਜਾ ਆਏ ਤੇ ਹੁਣ ਆ ਗਏ ਤੇ ਘਰੇ। ਹੁਣ ਮੈਂ ਕਿਹਾ ਚਲੋ ਆਪਾਂ ਕਰੀਏ ਨਾਮ ਅਨਾਉਂਸ ਕਮੈਂਟ ਕਰਨ ਵਾਲਿਆਂ ਦੇ। ਤੇ ਆਪਾਂ ਨੂੰ ਸਭ ਤੋਂ ਪਹਿਲਾਂ ਕਮੈਂਟ ਆਇਆ ਜੀ ਭੈਣ ਬਲਜੀਤ ਕੌਰ, ਉਹਨਾਂ ਦੇ ਦੋ ਕਮੈਂਟ ਆਏ ਨੇ, ਹਰ ਰੋਜ਼ ਆਉਂਦੇ ਨੇ। ਤੇ ਧੰਨਵਾਦ ਭੈਣੇ ਬਹੁਤ ਬਹੁਤ, ਤੁਸੀਂ ਬਹੁਤ ਸੋਹਣੇ ਕਮੈਂਟ ਕਰਦੇ ਹੋ ਹਰ ਰੋਜ਼, ਤੇ ਇੱਦਾਂ ਹੀ ਕਮੈਂਟ ਕਰਦੇ ਰਹੋ, ਵਧੀਆ ਲੱਗਦਾ। ਤੇ ਦੂਸਰਾ ਕਮੈਂਟ ਆਏਗਾ ਜੀ ਪਰਮ ਗਰੇਵਾਲ, ਇਹ ਵੀ ਭੈਣ ਹਰ ਰੋਜ਼ ਆਪਾਂ ਨੂੰ ਕਮੈਂਟ ਕਰਦੇ ਨੇ, ਤੇ ਇੱਦਾਂ ਹੀ ਭੈਣੇ ਕਮੈਂਟ ਕਰਦੇ ਰਹੋ, ਬਹੁਤ ਵਧੀਆ ਲੱਗਦਾ ਜਦ ਤੁਸੀਂ ਕਮੈਂਟ ਕਰਦੇ ਹੋ। ਤੇ ਤੀਸਰਾ ਆਪਾਂ ਨੂੰ ਕਮੈਂਟ ਆਏਗਾ ਜੀ ਭੈਣ ਤੇਜਪਾਲ ਕੌਰ, ਇਹਨਾਂ ਦਾ ਵੀ ਹੁਣ ਕਾਫੀ ਦਿਨਾਂ ਬਾਅਦ ਇਹਨਾਂ ਦੀ ਹਾਜ਼ਰੀ ਲੱਗੀ ਆਪਣੇ ਬਲੌਗ ਦੇ ਉੱਤੇ। ਤੇ ਪਹਿਲਾਂ ਇਹ ਬਹੁਤ ਕਮੈਂਟ ਆਪਾਂ ਨੂੰ ਕਰਦੇ ਰਹੇ ਨੇ ਹਰ ਰੋਜ਼। ਤੇ ਧੰਨਵਾਦ ਭੈਣੇ ਬਹੁਤ ਬਹੁਤ, ਤੁਸੀਂ ਦੁਬਾਰਾ ਹਾਜ਼ਰੀ ਲਵਾਈ ਹੈਗੀ ਸਾਡੇ ਬਲੌਗ ਤੇ, ਤੇ ਬਹੁਤ ਸੋਹਣਾ ਕਮੈਂਟ ਕੀਤਾ ਹੈ।
ਤੇ ਚੌਥਾ ਕਮੈਂਟ ਆਏਗਾ ਜੀ ਗਰੇਵਾਲ ਪੰਜਾਬੀ ਟਰੈਵਲ ਵਾਲੇ ਵੀਰ ਦਾ। ਇਹ ਵੀ ਆਪਾਂ ਨੂੰ ਹਰ ਰੋਜ਼ ਕਮੈਂਟ ਕਰਦੇ ਨੇ ਤੇ ਬਹੁਤ ਵਧੀਆ ਇਹਨਾਂ ਦੇ ਆਪਦੇ ਹੀ ਬਲੌਗ ਹੁੰਦੇ ਨੇ ਤੇ ਤੁਸੀਂ ਇਹਨਾਂ ਦੇ ਵੀ ਬਲੌਗ ਜ਼ਰੂਰ ਦੇਖਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਇਹਨਾਂ ਦੇ ਨੂੰ। ਤੇ ਵਧੀਆ ਬਲੌਗ ਬਣਾਉਂਦੇ ਵੀਰ, ਹਰ ਰੋਜ਼ ਗੁਰਦੁਆਰਿਆਂ ਦੇ ਵੀ ਦਰਸ਼ਨ ਕਰਾਉਂਦੇ ਨੇ। ਤੇ ਆਪਾਂ ਨੂੰ ਪੰਜਵਾਂ ਕਮੈਂਟ ਆਏਗਾ ਜੀ ਕਲਸੀ ਨਕੋਦਰ ਵਾਲੇ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਇਹਨਾਂ ਨੇ ਆਪਣਾ ਬਲੌਗ ਦੇਖਿਆ ਤੇ ਆਪਾਂ ਨੂੰ ਕਮੈਂਟ ਕੀਤਾ, ਆਪਦੇ ਕੀਮਤੀ ਸਮੇਂ 'ਚ ਸਮਾਂ ਕੱਢਿਆ ਤੇ ਬਹੁਤ ਵਧੀਆ ਲੱਗਦਾ ਹੈਗਾ ਜਦੋਂ ਇੱਦਾਂ ਕਮੈਂਟ ਆਉਂਦੇ ਨੇ। ਤੇ ਇੱਦਾਂ ਹੀ ਕਮੈਂਟ ਕਰਦੇ ਰਹੋ ਜੀ, ਵਧੀਆ ਲੱਗਦਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਕਮੈਂਟ ਕੀਤੇ ਨੇ ਤੇ ਜਿਨ੍ਹਾਂ ਨੇ ਨਹੀਂ ਕਰੇ, ਸਿਰਫ ਬਲੌਗ ਦੇਖਿਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਤੇ ਉਹਨਾਂ ਨੂੰ ਬੇਨਤੀ ਹੈ ਜੀ, ਕਮੈਂਟ ਜ਼ਰੂਰ ਕਰਿਆ ਕਰੋ, ਥੋੜ੍ਹਾ ਜਿਹਾ ਟਾਈਮ ਕੱਢ ਕੇ ਬਸ ਕਮੈਂਟ ਕਰਤਾ ਇੱਕ, ਚਾਹੇ ਛੋਟਾ ਜਿਹਾ ਕਰਤਾ, ਤੇ ਵਧੀਆ ਲੱਗਦਾ ਜਦੋਂ ਫਿਰ ਕਮੈਂਟ ਆਉਂਦੇ ਨੇ। ਤੇ ਧੰਨਵਾਦ ਜੀ ਸਾਰਿਆਂ ਦਾ ਬਹੁਤ ਬਹੁਤ ਇੱਕ ਵਾਰੀ ਫੇਰ। ਤੇ ਨਵੇਂ ਮੈਂਬਰ ਜ਼ਰੂਰ ਜੁੜੋ, ਨਾਲ ਕਮੈਂਟ ਕਰੋ। ਲਓ ਜੀ, ਹੁਣ ਧੁੱਪੇ, ਧੁੱਪ ਸੌਰੀ, ਬਾਹਰੇ ਪਏ ਆਂਗੇ, ਕਰਦੇ ਹਾਂ ਘੰਟਾ ਆਰਾਮ ਤੇ ਫਿਰ ਚਾਹ ਪੀ ਕੇ ਫਿਰ ਜਾਵਾਂਗੇ ਦੁਕਾਨ ਦੇ ਵਿੱਚ। ਲਓ ਜੀ, ਚਾਹ ਆਪਣੀ ਆ ਗਈ, ਚਾਹ ਪੀਂਦੇ ਹਾਂ ਤੇ ਇੱਕ ਖਾਵਾਂਗੇ ਰੋਟੀ ਅਚਾਰ ਨਾਲ, ਮਿਰਚ ਦੇ ਨਾਲ, ਟੇਸਟੀ ਲੱਗਦੀ ਹੈ ਅਚਾਰ ਨਾਲ ਦੁਪਹਿਰੇ। ਲਓ ਜੀ, ਆਪਾਂ ਚਾਹ ਪਾਣੀ ਪੀ ਲਿਆ ਤੇ ਆਰਾਮ ਕਰ ਲਿਆ। ਹੁਣ ਆ ਗਏ ਆਪਾਂ ਫੇਰ ਦੁਕਾਨ ਦੇ ਵਿੱਚ। ਹੁਣ ਸ਼ਾਮ ਤੱਕ ਲਾਉਂਦੇ ਹਾਂ ਦੁਕਾਨ ਦੇ ਵਿੱਚ ਡਿਊਟੀ ਤੇ ਸ਼ਾਮ ਨੂੰ ਫਿਰ ਇੱਕ ਗੇੜਾ ਲਾ ਕੇ ਆਵਾਂਗੇ ਗੱਗੀ ਕੋਲੇ। ਲਓ ਜੀ, ਮੈਂ ਚੱਲਿਆ ਹੁਣ ਤੇਲ ਪਵਾਉਣ ਸਕੂਟਰ 'ਚ। ਲਓ ਜੀ, ਮੈਂ ਤੇਲ ਪਵਾ ਕੇ ਫਿਰ ਰਾਸਤੇ 'ਚ ਗੱਗੀ ਦੀ ਦੁਕਾਨ ਤੇ 10 ਮਿੰਟ ਉੱਥੇ ਲਾਏ ਤੇ ਹੁਣ ਚੱਲਿਆ ਘਰ ਨੂੰ। 10-20 ਮਿੰਟ ਉੱਥੇ ਗੱਲਾਂ ਕਰੇ ਆਏ। ਚਲੋ ਇੰਨੇ ਕੁ ਨਾਲ ਐਂ ਹੋ ਜਾਂਦਾ ਵੀ ਬਾਹਰ ਗੇੜਾ ਲੱਗ ਗਿਆ। ਇੱਕ ਤੇਲ ਪਵਾਉਣ ਵਾਲੇ ਦੀ ਸਕੂਟਰ ਦੇ ਵਿੱਚ ਆਪਾਂ ਉਹ ਪਵਾ ਲਏ। ਚਲੋ ਹੁਣ ਮਿਲਦੇ ਹਾਂ ਘਰੇ ਜਾ ਕੇ। ਤੇ ਲਓ ਜੀ, ਸ਼ਾਮ ਹੋ ਚੱਲੀ ਹੈ ਤੇ ਹੁਣ ਆਪਾਂ ਕਰਦੇ ਹਾਂ ਅੱਜ ਦੇ ਵਲੌਗ ਦਾ ਇੱਥੇ ਹੀ ਐਂਡ।
ਕੱਲ੍ਹ ਨੂੰ ਮਿਲਾਂਗੇ ਜੀ ਨਵੇਂ ਬਲੌਗ ਦੇ ਵਿੱਚ। ਤੇ ਤੁਸੀਂ ਲਾਈਕ ਕਰਿਓ ਵੀਡੀਓ ਨੂੰ, ਸ਼ੇਅਰ ਕਰਿਓ, ਕਮੈਂਟ ਜ਼ਰੂਰ ਕਰਿਓ। ਤੇ ਰਾਤ ਬਹੁਤ ਸੋਹਣੇ ਸੋਹਣੇ ਕਮੈਂਟ ਆਏ ਤੇ ਵਧੀਆ ਲੱਗਿਆ ਪੜ੍ਹ ਪੜ੍ਹ ਕੇ, ਤੇ ਆਪਾਂ ਰਿਪਲਾਈ ਵੀ ਕੀਤੇ ਆ ਸਾਰੇ, ਤੇ ਇਹਨਾਂ ਦੇ ਨਾਮ ਵੀ ਬੋਲੇ ਆ, ਡੀਪੀਆਂ ਦੇ ਸਕਰੀਨਸ਼ਾਟ ਵੀ ਲਗਾਏ ਚੈਨਲਾਂ ਦੇ। ਤੇ ਆਪਾਂ ਕੱਲ੍ਹ ਨੂੰ ਵੀ ਸਾਰਿਆਂ ਦਾ ਇਦਾਂ ਹੀ ਰਿਪਲਾਈ ਦੇਵਾਂਗੇ, ਤੇ ਤੁਸੀਂ ਜ਼ਰੂਰ ਕਮੈਂਟ ਕਰਿਓ। ਤੇ ਇੱਕ ਬੇਨਤੀ ਹੈ ਜੀ ਕਿ ਬਲੌਗ ਨੂੰ ਵੱਧ ਤੋਂ ਵੱਧ ਦੇਖਿਆ ਕਰੋ ਤੇ ਪੂਰਾ ਦੇਖਿਆ ਕਰੋ, ਤਾਂ ਕਿ ਆਪਣਾ ਵਾਚ ਟਾਈਮ ਪੂਰਾ ਹੋ ਜੇ। ਤੇ ਮਿਲਦੇ ਹਾਂ ਜੀ ਸਵੇਰੇ ਨਵੇਂ ਬਲੌਗ ਦੇ ਵਿੱਚ, ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।